ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕਹਾਣੀ ਇੱਕ ਭੈਣ ਤੇ ਭਰਾ ਦੀ, ਜਿਨ੍ਹਾਂ ਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ ਤੇ ਭੈਣ ਦੇ ਸਾਹਮਣੇ ਭਰਾ ਨੂੰ ਤੇ ਭਰਾ ਦੇ ਸਾਹਮਣੇ ਭੈਣ ਨੂੰ ਨੰਗਾ ਕਰਕੇ ਕੁੱਟਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ ਤੇ ਇੱਕ ਦੂਜੇ ਦੇ ਉੱਪਰ ਪਾਇਆ ਜਾਂਦਾ ਹੈ। ਐਸੀ ਲੂੰ ਕੰਡੇ ਖੜੇ ਕਰਨ ਵਾਲੀ ਸੱਚੀ ਕਹਾਣੀ ਹੈ ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਾਲੇਰਕੋਟਲੇ ਆੜ੍ਹਤੀ ਮੰਡੀ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਆੜ੍ਹਤੀਏ ਦੀ ਦੁਕਾਨ ਤੇ ਗੁਰਦੀਪ ਸਿੰਘ ਸਰਪੰਚ ਔਰ ਨਾਲ ਹੀ ਉਹਦੀ ਭੈਣ ਆੜ੍ਹਤੀਏ ਤੋਂ ਪੈਸੇ ਲੈਣ ਆਏ ਹੁੰਦੇ ਨੇ ਤੇ ਅਚਾਨਕ ਉੱਥੇ ਪੁਲਿਸ ਦਗੜ ਦਗੜ ਕਰਦੀ ਆਉਂਦੀ ਹੈ ਤੇ ਉੱਥੋਂ ਗੁਰਦੀਪ ਸਿੰਘ ਨੂੰ ਤੇ ਉਹਦੀ ਭੈਣ ਨੂੰ ਦੋਨਾਂ ਨੂੰ ਚੁੱਕ ਕੇ ਲੈ ਜਾਂਦੇ ਨੇ ਔਰ ਨਾਲ ਹੀ ਉਹਨਾਂ ਕੋਲੇ ਜਿਹੜਾ ਅੱਠ ਦਸ ਲੱਖ ਰੁਪਇਆ ਉਹਨਾਂ ਦੀ ਫਸਲ ਦਾ ਸੀਗਾ, ਉਹ ਵੀ ਨਾਲ ਹੀ ਚੁੱਕ ਕੇ ਲੈ ਜਾਂਦੇ ਨੇ ਔਰ ਬਿਨਾਂ ਦੱਸੇ ਕਿ ਕੀ ਕਾਰਨ ਹੈ, ਦੋਨਾਂ ਜਾਣਿਆਂ ਨੂੰ ਚੁੱਕ ਕੇ ਉਹ ਡੇਹਲੋਂ ਥਾਣੇ ਦੇ ਵਿੱਚ ਲੈ ਜਾਂਦੇ ਨੇ। ਔਰ ਡੇਹਲੋਂ ਤੁਹਾਨੂੰ ਪਤਾ ਉਸ ਸਮੇਂ ਦਰਸ਼ਨ ਸਿੰਘ ਡੇਹਲੋਂ ਦੇ ਨਾਂ ਦੇ ਨਾਲ ਉਸ ਸਮੇਂ ਉੱਥੇ ਇੰਸਪੈਕਟਰ ਮਸ਼ਹੂਰ ਸੀਗਾ, ਜਿਸ ਨੇ ਅਨੇਕਾਂ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਆਪਣੀ ਫੀਤੇ ਲਵਾਉਣ ਦੀ ਖਾਤਰ ਸ਼ਹੀਦ ਕਰ ਦਿੱਤੇ ਸੀ, ਮਾਰ ਦਿੱਤੇ ਸੀਗੇ। ਗੁਰਦੀਪ ਸਿੰਘ ਦਾ ਦੋਸ਼ ਸਿਰਫ ਇਹ ਸੀਗਾ ਕਿ ਗੁਰਦੀਪ ਸਿੰਘ ਦੀ ਜਿਹੜੀ ਭੈਣ ਸੀ ਉਹ ਕੁੰਭੜਵਾਲ ਪਿੰਡ ਦੇ ਵਿੱਚ ਵਿਆਹੀ ਹੋਈ ਸੀ, ਉਹਦਾ ਭਣੋਈਆ ਕੌਰ ਸਿੰਘ ਗੁਰਸਿੱਖ ਬੰਦਾ ਸੀਗਾ ਔਰ ਉਸ ਸਮੇਂ ਗੁਰਸਿੱਖ ਹੋਣਾ ਵੀ ਖਾੜਕੂ ਸਮਝਿਆ ਜਾਂਦਾ ਸੀ। ਔਰ ਕੌਰ ਸਿੰਘ ਨੂੰ ਪੁਲਿਸ ਨੇ ਚੱਕ ਕੇ ਲੈ ਜਾਣਾ, ਕਦੇ ਕਿਸੇ ਥਾਣੇ ਦੇ ਵਿੱਚ, ਕਦੇ ਕਿਸੇ ਥਾਣੇ ਦੇ ਵਿੱਚ, ਉਹਨੂੰ ਇੰਨਾ ਕੁ ਜਲੀਲ ਕੀਤਾ ਗਿਆ ਤੇ ਉਹਦੇ ਗਾਹਾਂ ਬੇਟੇ ਨੂੰ ਵੀ ਇੰਨਾ ਜਲੀਲ ਕੀਤਾ ਗਿਆ ਕਿ ਦੋਨੇ ਜਾਣੇ ਘਰੋਂ ਉਹ ਭੱਜ ਜਾਂਦੇ ਨੇ ਔਰ ਦੋਨੇ ਜਾਣੇ ਭੱਜ ਕੇ ਖਾੜਕੂ ਸਫਾਂ ਦੇ ਵਿੱਚ ਰਲ ਜਾਂਦੇ ਨੇ। ਲੇਕਿਨ ਉਹਦੀ ਭੈਣ ਗੁਰਦੀਪ ਦੀ ਆਪਣੇ ਭਰਾ ਕੋਲੇ ਰਹਿੰਦੀ ਹੈ। ਗੁਰਦੀਪ ਸਿੰਘ ਜਿਹੜਾ ਕਿ ਪਿੰਡ ਦਾ ਸਰਪੰਚ ਹੁੰਦਾ, ਜਿਹਦਾ ਕੋਈ ਕਿਸੇ ਚੀਜ਼ ਨਾਲ ਲਾਗਾ ਨਾ ਦੇਗਾ, ਨਾ ਕੋਈ ਗੱਲ ਨਾ ਬਾਤ, ਔਰ ਬਿਲਕੁਲ ਆਪਦੀ ਜ਼ਿੰਦਗੀ ਘਰੇ ਰਹਿ ਕੇ ਬਸਰ ਕਰ ਰਿਹਾ ਸੀ। ਉਹ ਕੋਈ ਇਦਾਂ ਦਾ ਭੱਜਿਆ ਨਹੀਂ ਸੀ ਹੋਇਆ, ਜੇ ਉਹਨੂੰ ਪੁਲਿਸ ਵਾਲੇ ਬੁਲਾਉਂਦੇ ਉਹ ਤਾਂ ਵੀ ਚਲਿਆ ਜਾਂਦਾ। ਤਾਂ ਦੋਸਤੋ, ਜਦੋਂ ਉਹਨੂੰ ਚੁੱਕ ਕੇ ਲੈ ਜਾਂਦੇ ਨੇ ਤਾਂ ਜਾ ਕੇ ਉਹਨਾਂ ਦੋਨਾਂ ਦੇ ਉੱਪਰ ਅੰਨ੍ਹਾ ਤਸ਼ੱਦਦ ਕੀਤਾ ਜਾਂਦਾ, ਇਹ ਕਹਿ ਕੇ ਕਿ ਤੁਸੀਂ ਕੌਰ ਸਿੰਘ ਦਾ ਠਿਕਾਣਾ ਦੱਸੋ, ਤੇ ਦੋਨਾਂ ਨੂੰ ਇੰਨਾ ਕੁੱਟਿਆ ਮਾਰਿਆ ਜਾਂਦਾ ਹੈ ਕਿ ਉਹ ਬਾਰ-ਬਾਰ ਬੇਸੁਰਤ ਹੋ ਜਾਂਦਾ ਹੈ। ਜਦੋਂ ਉਹ ਕਹਿੰਦਾ ਮੈਂ ਉਹ ਮੇਰੇ ਕੋਲੋਂ ਸਵਾਲ ਇਸ ਤਰ੍ਹਾਂ ਦੇ ਪੁੱਛੇ ਜਾਂਦੇ ਨੇ ਜਿਹੜੇ ਕਿ ਜਿਨ੍ਹਾਂ ਦਾ ਕੋਈ ਜਵਾਬ ਹੀ ਨਹੀਂ ਸੀਗਾ।
ਉਸ ਤੋਂ ਬਾਅਦ ਦੋਨਾਂ ਨੂੰ ਨੰਗੇ ਕਰਿਆ ਜਾਂਦਾ, ਨੰਗੇ ਕਰਕੇ ਇੱਕ ਦੂਜੇ ਦੇ ਸਾਹਮਣੇ ਜਲੀਲ ਕੀਤਾ ਜਾਂਦਾ, ਇੱਕ ਦੂਜੇ ਦੇ ਉੱਪਰ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਾਣੀ ਉਹ ਜਲਾਲਤ ਦੇ ਤਰੀਕੇ ਜਿਹੜੇ ਇਸ ਜਵਾਨ ਦੇ ਨਾਲ ਕਹਿਣੇ ਵੀ ਔਖੇ ਨੇ। ਤਾਂ ਦੋਸਤੋ, ਉਸ ਨੂੰ ਡਰਾਉਣ ਦੀ ਖਾਤਰ ਇਹ ਕਿਹਾ ਜਾਂਦਾ ਹੈ ਕਿ ਆਹ ਜਿਹੜੀਆਂ ਜੁੱਤੀਆਂ ਪਈਆਂ ਨੇ, ਇਹ ਜੁੱਤੀਆਂ ਆ ਤਾਂ ਇੱਥੇ ਲਾਹ ਕੇ ਆ ਤਾਂ ਜਾਂਦੇ ਨੇ ਵਿਅਕਤੀ, ਲੇਕਿਨ ਇਹ ਜੁੱਤੀ ਪਾ ਕੇ ਕੋਈ ਦੁਬਾਰਾ ਜਾਂਦਾ ਨਹੀਂ ਇੱਥੋਂ। ਉਸ ਤੋਂ ਬਾਅਦ ਜਦੋਂ ਗੁਰਦੀਪ ਸਿੰਘ ਕਹਿੰਦਾ ਮੇਰੇ ਕੋਲੋਂ ਕੋਈ ਵੀ ਉਹ ਗੱਲ ਉਗਲਾ ਨਹੀਂ ਸਕਦੇ, ਉਗਲਾਉਂਦੇ ਤਾਂ ਜੇਕਰ ਉਹਦੇ ਕੁਝ ਗੱਲ ਉਹਨੂੰ ਪਤਾ ਹੁੰਦੀ। ਲੇਕਿਨ ਉਸ ਤੋਂ ਬਾਅਦ ਦੋਸਤੋ ਉਹਨੂੰ ਇਹ ਕਹਿ ਕੇ ਰਾਤ ਨੂੰ ਇੱਕ ਉਸ ਨੂੰ ਤੇ ਇੱਕ ਉਹਦੇ ਨਾਲ ਦੋ, ਇੱਕ ਮੁੰਡੇ ਨੂੰ ਹੋਰ ਕਹਿੰਦਾ ਥਾਣੇ ਦੇ ਵਿੱਚੋਂ ਕੱਢ ਲਿਆ ਜਾਂਦਾ। ਜਿਹੜਾ ਦੂਸਰਾ ਵਿਅਕਤੀ ਆ ਨਾਲ ਵਾਲਾ, ਉਹ ਵਿਅਕਤੀ ਬਾਰੇ ਉਹ ਦੱਸਦਾ ਗਾ ਕਿ ਉਹ ਕਿਤੇ ਦਰਸ਼ਨ ਸਿੰਘ ਉਹ ਨਹੀਂ ਕਿਸੇ ਨੂੰ ਚੱਕਣ ਗਏ ਕਿਸੇ ਖਾੜਕੂ ਨੂੰ, ਉਹ ਤਾਂ ਮਿਲਿਆ ਨਹੀਂ ਕਿਸੇ ਨੂੰ, ਭੁਲੇਖੇ ਦੇ ਵਿੱਚ ਕਿਸੇ ਡਾਲੀ, ਜਿਹੜੇ ਗੁਰਦੁਆਰੇ ਡਾਲੀ ਨਹੀਂ ਕਰਦੇ, ਪ੍ਰਸਾਦੇ ਇਕੱਠੇ ਕਰ ਦਿੰਦੇ ਨੇ, ਉਹਨੂੰ ਚੱਕ ਕੇ ਲੈ ਆਉਂਦੇ ਨੇ। ਕੋਈ ਸਧਾਰਨ ਵਿਅਕਤੀ ਸੀ ਵਿਚਾਰਾ, ਉਹਨੂੰ ਵੀ ਨਾਲ ਹੀ ਲੈ ਕੇ ਰਾਤ ਨੂੰ ਕਿਸੇ ਨਾਲੇ ਦੇ ਕੰਢੇ ਤੇ ਲੈ ਜਾਂਦੇ ਨੇ। ਤੇ ਰਸਤੇ ਵਿੱਚ ਉਹ ਕਹਿੰਦਾ ਉਹ ਇੰਨਾ ਸਧਾਰਨ ਵਿਅਕਤੀ ਸੀਗਾ ਤੇ ਉਹ ਪੁੱਛਦਾ ਗੁਰਦੀਪ ਨੂੰ ਕਿ ਆਪਾਂ ਨੂੰ ਕਿੱਥੇ ਨੂੰ ਲੈ ਕੇ ਚੱਲੇ ਨੇ। ਉਹ ਕਹਿੰਦਾ ਮੈਂ ਕਿਹਾ ਵੀ ਆਪਾਂ ਨੂੰ ਗੱਡੀ ਚਾੜਨਗੇ ਇਸ ਟਾਈਮ, ਹੋਰ ਕੀ ਕਰਨਾ। ਉਹ ਕਹਿੰਦਾ ਇਸ ਟਾਈਮ ਕਿਹੜੀ ਰੇਲ ਗੱਡੀ ਆਊਗੀ, ਇਸ ਟਾਈਮ ਤਾਂ ਕੋਈ ਰੇਲ ਗੱਡੀ ਆਉਂਦੀ ਨਹੀਂ। ਉਹਦਾ ਮਤਲਬ ਕਹਿਣ ਦਾ ਸੀ ਕਿ ਆਪਾਂ ਨੂੰ ਮਾਰਨ ਲੈ ਕੇ ਚੱਲੇ ਨੇ। ਉਹ ਇਹ ਵੀ ਨਹੀਂ ਵਿਚਾਰਾ ਸਮਝ ਸਕਿਆ ਕਿ ਇਹ ਮੈਨੂੰ ਕੀ ਕਹਿ ਰਿਹਾ ਹੈਗਾ। ਉਹ ਸਮਝਿਆ ਕਿ ਖਬਰ ਨਹੀਂ ਸ਼ਾਇਦ ਇਸ ਟਾਈਮ ਸਾਨੂੰ ਰੇਲ ਗੱਡੀ ਚਾੜਨ ਲੈ ਕੇ ਚੱਲੇ ਨੇ। ਤੇ ਲੇਕਿਨ ਕਹਿੰਦਾ ਜਦੋਂ ਅਸੀਂ ਚਲੇ ਜਾਂਦੇ ਆ ਆਪਣੇ ਨਾਲੇ ਤੇ, ਤੇ ਉੱਥੇ ਜਾ ਕੇ ਇਹਨਾਂ ਨੂੰ ਦਰਖਤ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਔਰ ਕਹਿੰਦੇ ਨੇ ਤੁਸੀਂ ਦੋਨੇ ਜਾਣੇ ਰਾਏ ਕਰੋ ਕਿ ਦੋਨਾਂ ਚੋਂ ਕਿਹਦੀ ਵਾਰੀ ਪਹਿਲਾਂ ਲਾਈਏ ਤੇ ਅਸੀਂ ਇੰਨੇ ਮਾੜਾ ਮੋਟਾ ਪੈਗ ਲਾ ਕੇ ਕਾਇਮ ਹੋ ਲਈਏ। ਤੇ ਕਹਿੰਦਾ ਬੋਰਨਟ ਦੇ ਉੱਪਰ ਰੱਖ ਕੇ ਪੈਗ ਲਾਉਣ ਲੱਗਦੇ ਨੇ, ਦਾਰੂ ਪੀ ਕੇ ਚਾਰ ਚਾਰ ਪੈਗ ਲਾ ਕੇ ਤੇ ਫਿਰ ਇਹਨਾਂ ਵੱਲ ਨੂੰ ਹੁੰਦੇ ਨੇ ਤੇ ਇਹਨਾਂ ਨੂੰ ਆ ਕੇ ਕਹਿੰਦੇ ਨੇ ਵੀ ਹਾਂ ਦੱਸੋ ਹੁਣ ਕਿਹਦੀ ਵਾਰੀ ਲਾਈਏ। ਤੇ ਗੁਰਦੀਪ ਸਿੰਘ ਕਹਿੰਦਾ ਗਾ ਕਿ ਇਹ ਬੇਦੋਸਾ, ਇਹਦਾ ਕੀ ਕਸੂਰ ਆ ਵਿਚਾਰੇ ਦਾ, ਸਧਾਰਨ ਵਿਅਕਤੀ ਹੈ, ਤੁਸੀਂ ਮਾਰਨਾ ਤਾਂ ਮੈਨੂੰ ਮਾਰੋ। ਤਾਂ ਕਹਿੰਦਾ ਉਹਦੇ ਨਾਲ ਗੱਲਾਂ ਕਰਦੇ ਕਰਦੇ ਉਹਦੀ ਏਦਾਂ ਢੂਹੀ ਦੇ ਨਾਲ ਰਿਵਾਲਵਰ ਲਾ ਕੇ ਉਹਦੇ ਗੋਲੀ ਮਾਰ ਦਿੰਦੇ ਨੇ ਔਰ ਉਹ ਵਿਅਕਤੀ ਧਰਤੀ ਤੇ ਤੜਫਦਾ, ਲੱਤਾਂ ਮਾਰਦਾ, ਲੱਤਾਂ ਨਾਲ ਕਹਿੰਦਾ ਮਿੱਟੀ ਪੱਟ ਦਿੰਦਾ ਔਰ ਹੱਸਦੇ ਨੇ, ਠਾਕੇ ਮਾਰ ਮਾਰ ਹੱਸਦੇ ਨੇ, ਕਹਿੰਦੇ ਦੇਖੋ ਕਿਵੇਂ ਡਾਂਸ ਕਰਦਾ ਪਿਆ।
ਉਹ ਕਹਿੰਦਾ ਮੈਂ ਕਿਹਾ ਪਾਪੀਓ ਕਿਉਂ ਤੜਫਾਉਣੇ ਹੋ, ਕਿਉਂ ਤੜਫਾ ਰਹੇ ਹੋ ਇਹਨੂੰ, ਇਦੂੰ ਤਾਂ ਮਾਰ ਦਿਓ। ਕਹਿੰਦਾ ਪੰਜ ਮਿੰਟ ਜਦੋਂ ਉਹ ਤੜਫਦਾ ਰਿਹਾ, ਉਸ ਤੋਂ ਬਾਅਦ ਉਹਦੀ ਪੁੜਪੁੜੀ ਦੇ ਵਿੱਚ ਗੋਲੀ ਮਾਰ ਕੇ ਮੇਰੇ ਸਾਹਮਣੇ ਉਹਨੂੰ ਮਾਰ ਦਿੱਤਾ ਗਿਆ। ਸਿਰਫ ਇਸ ਕਰਕੇ ਮਾਰ ਦਿੱਤਾ ਗਿਆ, ਇੱਕ ਤਾਂ ਕਿ ਇਹਨੂੰ ਛੱਡ ਕੇ ਕੌਣ ਆਊਗਾ, ਇਹਨੂੰ ਵਾਪਸ ਕੌਣ ਛੱਡ ਕੇ ਆਊਗਾ, ਤੇ ਇੱਕ ਸਿਰਫ ਇਸ ਕਾਰਨ ਕਰਕੇ ਕਿ ਗੁਰਦੀਪ ਸਿੰਘ ਨੂੰ ਡਰਾਇਆ ਜਾਵੇ ਤਾਂ ਕਿ ਇਹ ਡਰ ਕੇ ਆਪਣੇ ਭਣੋਈਏ ਦਾ ਪਤਾ ਦੱਸ ਦੇ। ਤਾਂ ਕਹਿੰਦਾ ਮੈਨੂੰ ਵਾਪਸ ਲੈ ਕੇ ਆਉਂਦੇ ਨੇ ਇਹ ਕਹਿ ਕੇ ਕਿ ਜਾਂ ਤਾਂ ਦੱਸ ਦੇ, ਨਹੀਂ ਫਿਰ ਕੱਲ੍ਹ ਤੇਰੀ ਵੀ ਵਾਰੀ ਇਸੇ ਤਰ੍ਹਾਂ ਲਾਈ ਜਾਊ। ਉਹ ਕਹਿੰਦਾ ਮੇਰੇ ਤੇ ਤਸ਼ੱਦਦ ਹੀ ਇੰਨਾ ਕੀਤਾ ਸੀ, ਮੈਂ ਉਸੇ ਦਿਨ ਹੀ ਵਾਰ-ਵਾਰ ਕਹਿੰਦਾ ਸੀਗਾ ਕਿ ਮੈਨੂੰ ਹੁਣੇ ਗੋਲੀ ਮਾਰੋ, ਕਿਉਂਕਿ ਉਸ ਵਿਅਕਤੀ ਦਾ ਦੱਸਣ ਦਾ ਜਿਹੜਾ ਤਰੀਕਾ ਉਹ ਦੱਸਦਾ ਹੈਗਾ ਕਿ ਉੱਥੇ ਬੰਦੇ ਨੂੰ ਇੰਟਰੋਗੇਟ ਹੀ ਇੰਨਾ ਕਰ ਦਿੰਦੇ ਸੀ ਕਿ ਬੰਦਾ ਕਹਿੰਦਾ ਸੀਗਾ ਕਿ ਮੈਨੂੰ ਜ਼ਿੰਦਗੀ ਦੇ ਨਾਲੋਂ ਮੌਤ ਆ ਜਾਵੇ। ਕਹਿੰਦਾ ਮੈਨੂੰ ਵਾਪਸ ਲੈ ਕੇ ਆਉਂਦੇ ਨੇ, ਅਚਾਨਕ ਉਹਦਾ ਭਣੋਈਆ ਤੇ ਉਹਦਾ ਭਾਣਜਾ ਇੱਕ ਐਮ ਐਲ ਏ ਹੁੰਦਾ ਸੀਗਾ ਰਾਏਕੋਟ ਤੋਂ, ਉਹਦੇ ਕਿਸੇ ਰਿਸ਼ਤੇਦਾਰ ਨੂੰ ਉਠਾ ਲੈਂਦੇ ਨੇ ਤੇ ਪੁਲਿਸ ਨੂੰ ਸੁਨੇਹਾ ਲਾਉਂਦੇ ਨੇ ਕਿ ਮੇਰੇ ਸਾਲੇ ਨੂੰ ਛੱਡ ਦਿਓ ਤੇ ਮੇਰੇ ਘਰ ਵਾਲੀ ਨੂੰ, ਤੇ ਨਹੀਂ ਫਿਰ ਅਸੀਂ ਇਹਨਾਂ ਨੂੰ ਗੱਡੀ ਚਾੜਾਂਗੇ। ਔਰ ਉਹਨਾਂ ਦਾ ਤਬਾਦਲਾ ਹੁੰਦਾ। ਅਗਲੀ ਰਾਤ ਜਿਹੜੀ ਕਿ ਗੁਰਦੀਪ ਸਿੰਘ ਦੀ ਮੌਤ ਦੀ ਰਾਤ ਸੀ, ਲੇਕਿਨ ਉਸ ਰਾਤ ਸਾਰੇ ਪਾਸਾ ਪਲਟ ਜਾਂਦਾ। ਉਹ ਐਮ ਐਲ ਏ ਦੇ ਭਾਣਜਾ ਸਾਹਿਬ ਸੀਗਾ, ਉਹਨੂੰ ਛੱਡ ਕੇ ਜਾਂਦੇ ਨੇ ਔਰ ਗੁਰਦੀਪ ਸਿੰਘ ਉਹਨਾਂ ਨੂੰ ਉਹ ਵਾਪਸ ਲੈ ਜਾਂਦੇ ਨੇ। ਔਰ ਉਦੋਂ ਤੱਕ ਗੁਰਦੀਪ ਸਿੰਘ ਕਹਿੰਦਾ ਮੇਰੀ ਲੱਤ ਤੋੜ ਦਿੱਤੀ ਗਈ ਸੀ ਔਰ ਬੁਰੀ ਤਰ੍ਹਾਂ ਮੈਨੂੰ ਮਤਲਬ ਉਹਨਾਂ ਨੇ ਜ਼ਖਮੀ ਕੀਤਾ ਸੀ, ਔਰ ਆ ਕੇ ਉਹ ਹਸਪਤਾਲ ਰਹਿੰਦਾ ਦੋ ਮਹੀਨੇ। ਉਸ ਤੋਂ ਬਾਅਦ ਉਹ ਦੱਸਦਾ ਹੈਗਾ ਕਿ ਮੇਰੇ ਜਿਹੜਾ ਉਹਦਾ ਭਾਣਜਾ ਸੀਗਾ ਉਹਦਾ ਮੁਕਾਬਲਾ ਹੋ ਜਾਂਦਾ ਤੇ ਰਾਤ ਨੂੰ ਆ ਕੇ ਬਾਹਰ ਖੜਕਾਉਂਦੇ ਨੇ, ਦੁਬਾਰਾ ਟਿੱਬੇ ਸ਼ੇਰਪੁਰ ਪੁਲਿਸ ਆਉਂਦੀ ਹੈ ਤੇ ਆ ਕੇ ਕਹਿੰਦਾ ਮੈਨੂੰ ਕਹਿੰਦੇ ਨੇ ਸਾਨੂੰ ਕਿ ਕਿੱਥੇ ਆ ਗੁਰਦੀਪ ਸਿੰਘ, ਤੇ ਉਹ ਕਹਿੰਦਾ ਮੈਂ ਤਾਂ ਵੈਸੇ ਹੀ ਹਸਪਤਾਲ ਦੇ ਵਿੱਚੋਂ ਆਇਆ ਸੀਗਾ, ਤੇ ਲੇਕਿਨ ਉਸੇ ਹਾਲਤ ਦੇ ਵਿੱਚ ਫਿਰ ਚੱਕ ਕੇ ਲੈ ਜਾਂਦੇ ਨੇ। ਤੇ ਜਾ ਕੇ ਪਹਿਲਾਂ ਤਾਂ ਇਹ ਕਹਿ ਕੇ ਲੈ ਕੇ ਜਾਂਦੇ ਨੇ ਕਿ ਆਪਦੇ ਭਾਣਜੇ ਦੀ ਪਹਿਚਾਣ ਕਰਨੀ ਹੈ, ਤੇ ਪਹਿਚਾਣ ਕਹਿੰਦਾ ਕਰ ਦਿੱਤੀ ਜਾਂਦੀ ਹੈ, ਤੇ ਲੇਕਿਨ ਇਹਦੇ ਬਾਵਜੂਦ ਦੁਬਾਰਾ ਫੇਰ ਥਾਣੇ ਦੇ ਵਿੱਚ ਤਸ਼ੱਦਦ ਸ਼ੁਰੂ ਹੋ ਜਾਂਦਾ ਹੈ, ਪੁੱਠਾ ਟੰਗਿਆ ਜਾਂਦਾ ਹੈ, ਲੱਤ ਟੁੱਟੀ ਦੇ ਬਾਵਜੂਦ ਪਲਸਤਰ ਲੱਗਿਆ ਹੋਇਆ, ਕਹਿੰਦਾ ਮੇਰੀਆਂ ਬਾਹਾਂ ਟੁੱਟੀਆਂ, ਬੁਰੇ ਹਾਲ, ਲੇਕਿਨ ਉਸੇ ਤਰ੍ਹਾਂ ਪੁੱਠਾ ਟੰਗ ਕੇ ਲੱਤ ਦੇ ਵਿੱਚ ਪਾੜ ਕੇ ਲੱਤ ਦੇ ਵਿੱਚ ਨਮਕ ਔਰ ਮਿਰਚਾਂ ਪਾਈਆਂ ਜਾਂਦੀਆਂ ਨੇ। ਦੋਸਤੋ, ਐਸੀ ਉਹਦੇ ਤਸ਼ੱਦਦ ਦੀ ਜਦੋਂ ਦਾਸਤਾਨ ਸੁਣਦੇ ਆ ਨਾ, ਅੱਖਾਂ ਦੇ ਵਿੱਚੋਂ ਅੱਥਰੂ ਆ ਜਾਂਦੇ ਨੇ। ਮੈਂ ਆਪਣੇ ਚੈਨਲ ਦੇ ਉੱਪਰ ਉਹਦੀ ਇੱਕ ਵੀਡੀਓ ਪਾਈ ਵੀ ਹੋਈ ਆ, ਉਹਦੇ ਜ਼ੁਬਾਨੀ ਇਹੋ ਵੀਡੀਓ ਮੈਂ ਆਪਣੀ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਕੱਢ ਕੇ ਸੁਣ ਸਕਦੇ ਹੋ।
ਭੈਣ ਸਾਹਮਣੇ ਭਰਾ ਨੂੰ ਕਿਵੇਂ ਨੰਗਾ ਕਰਕੇ, ਇਸ ਤਰ੍ਹਾਂ ਦਾ ਜਦੋਂ ਤੁਸੀਂ ਭਰੋਗੇ ਤਾਂ ਤੁਹਾਡੇ ਸਾਹਮਣੇ ਵੀਡੀਓ ਆਏਗੀ ਗੁਰਦੀਪ ਸਿੰਘ ਦੀ। ਜਦੋਂ ਉਹ ਆਪਦੀ ਇਹ ਦਾਸਤਾਨ ਸੁਣਾਉਂਦਾ ਨਾ, ਸੁਣਨੀ ਔਖੀ ਹੋ ਜਾਂਦੀ ਹੈ। ਔਰ ਦੋਸਤੋ, ਦੁਬਾਰਾ ਕਹਿੰਦਾ ਮੇਰੇ ਨਾਲ ਇੰਨਾ ਤਸ਼ੱਦਦ ਕੀਤਾ ਜਾਂਦਾ, ਉਹ ਅੰਗ ਦੁਬਾਰਾ ਤੋੜ ਦਿੱਤੇ ਜਾਂਦੇ ਨੇ, ਨਮਕ ਪਾਇਆ ਜਾਂਦਾ ਹੈ, ਔਰ ਇੰਨਾ ਤਸ਼ੱਦਦ ਕਰਨ ਦੇ ਬਾਵਜੂਦ ਨਿਕਲਣਾ ਵਿੱਚੋਂ ਕੀ ਸੀਗਾ? ਉਹ ਕਹਿੰਦਾ ਮੇਰੇ ਵਿੱਚ ਜੇ ਕੁਝ ਹੁੰਦਾ ਤਾਂ ਹੀ ਨਿਕਲਣਾ ਸੀਗਾ, ਕਿਉਂਕਿ ਜਿਹੜੇ ਵੀ ਉਸ ਸਮੇਂ ਖਾੜਕੂ ਭੱਜ ਜਾਂਦੇ ਸੀ ਦੋਸਤੋ, ਉਹ ਕਦੇ ਆਪਦੇ ਰਿਸ਼ਤੇਦਾਰ ਨੂੰ ਜਾਂ ਆਪਦੇ ਕਿਸੇ ਭੈਣ ਭਾਈ ਨੂੰ ਦੱਸਦੇ ਹੀ ਨਹੀਂ ਸੀਗੇ, ਕਿਉਂਕਿ ਪਤਾ ਹੁੰਦਾ ਸੀਗਾ ਕਿ ਉਹਨਾਂ ਤੋਂ ਤਾਂ ਜਦੋਂ ਮਰਜ਼ੀ ਉਗਲਾ ਲੈਣਗੇ। ਸੋ ਇਸ ਤਰ੍ਹਾਂ ਦੀ ਇਹ ਦੋਸਤੋ ਦਾਸਤਾਨ ਹੈ। ਔਰ ਜਿਹੜੇ ਵਿਅਕਤੀ ਨੇ ਇਹਨੂੰ ਚੱਕਿਆ ਸੀਗਾ, ਦਰਸ਼ਨ ਸਿੰਘ ਡੇਹਲੋਂ ਦੇ ਨਾਮ ਤੇ ਤੁਸੀਂ ਭਰ ਕੇ ਉਹਨਾਂ ਦੇ ਕਿਰਦਾਰ, ਉਹਨਾਂ ਦੀਆਂ ਕਹਾਣੀਆਂ, ਉਹਦੇ ਨਾਲ ਉਦੋਂ ਡੀਐਸਪੀ ਸਿੰਘ ਕਿਲਾ ਡੀਐਸਪੀ ਸਰਜੀਤ ਸਿੰਘ ਕਿਲਾ ਰਾਏਪੁਰ ਸੀਗਾ, ਉਦੋਂ ਡੀਐਸਪੀ ਸੀ, ਇਹ ਐਸਐਚਓ ਸੀਗਾ। ਤੇ ਇਹਨਾਂ ਦੀਆਂ ਕਹਾਣੀਆਂ ਤੁਸੀਂ ਨੈੱਟ ਤੋਂ ਜਦੋਂ ਮਰਜ਼ੀ ਕੱਢ ਕੇ ਦੇਖ ਸਕਦੇ ਹੋ ਕਿ ਇਹਨਾਂ ਦੇ ਕਿਸ ਤਰ੍ਹਾਂ ਦੇ ਕਿਰਦਾਰ ਸੀਗੇ। ਔਰ ਇਹਨਾਂ ਲੋਕਾਂ ਨੇ ਆਪਣੇ ਜੇਬਾਂ ਤੇ, ਆਪਣੇ ਮੋਢਿਆਂ ਤੇ ਫੀਤੇ ਲਾਉਣ ਦੀ ਖਾਤਰ, ਪੈਸੇ ਲੈਣ ਦੀ ਖਾਤਰ ਉਹ ਲੋਕਾਂ ਦੇ ਨਾਲ ਜੁਰਮ ਕੀਤੇ ਨੇ ਦੋਸਤੋ, ਜਿਹੜੇ ਜੁਰਮ ਦੀ ਦਾਸਤਾਨ ਸੁਣਾਉਂਦਿਆਂ ਵੀ ਅੱਖਾਂ 'ਚੋਂ ਅੱਥਰੂ ਆ ਜਾਂਦੇ ਨੇ ਔਰ ਰੌਂਗਟੇ ਖੜੇ ਹੋ ਜਾਂਦੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਦੋਸਤੋ। ਇਸ ਚੈਨਲ ਦੇ ਉੱਪਰ ਇਸੇ ਤਰ੍ਹਾਂ ਦੀਆਂ ਸੱਚੀਆਂ ਕਹਾਣੀਆਂ ਸੁਣਨ ਦੇ ਲਈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕ੍ਰਾਈਮ ਦੀਆਂ ਇਸ ਤਰ੍ਹਾਂ ਦੀਆਂ ਕਹਾਣੀਆਂ ਪਸੰਦ ਨੇ ਜਾਂ ਫਿਰ ਆਮ ਜਿਹੜਾ ਕ੍ਰਾਈਮ, ਜਿਸ ਤਰ੍ਹਾਂ ਆਪਣਾ ਸਿਰਫ ਸੁਣਾਉਣ ਦਾ ਮਕਸਦ ਇਹੀ ਹੈ ਕਿ ਕ੍ਰਾਈਮ ਬੰਦ ਹੋ ਸਕੇ। ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।